ਕੋਰਟ ਨੇ ਸਾਰੇ ਹੋਮ ਸੈਕਟਰੀਜ਼ ਨੂੰ ਡਾਇਰੈਕਸ਼ਨਸ ਕਰਤੀਆਂ ਕਿ ਜਿੱਥੇ ਜਿੱਥੇ ਜਿਹੜੀ ਸਜ਼ਾ ਹੈ, ਉਹ ਕੋਰਟ ਨੇ ਲਿਖ ਕੇ ਦਿੱਤੀ ਹੋਈ ਆ ਵੀ 20 ਸਾਲੀ ਹੈ ਜਾਂ 25 ਸਾਲੀ, ਯਾਰ ਉਹ ਬੰਦਿਆਂ ਨੇ ਪੂਰੀ ਕਰ ਲਈ, ਉਹ 'ਚ ਕੋਈ ਰਿਮਿਸ਼ਨ ਦੀ ਲੋੜ ਨਹੀਂ, ਸਰਕਾਰ ਤੋਂ ਕੋਈ ਮਾਫੀ ਮੰਗਣ ਦੀ ਲੋੜ ਨਹੀਂ, ਉਹਨਾਂ ਨੂੰ ਬਾਹਰ ਕੱਢੋ। ਸੁਖਦੇਵ ਜਾਦਵ, ਸੁਖਦੇਵ ਪਹਿਲਵਾਨ ਦਾ ਕੇਸ ਹੋਇਆ ਸੀ 2002 ਚ, ਜਿਹਦੇ 'ਚ ਨਿਤੀਸ਼ ਕਟਾਰੀਆ ਮਰਡਰ ਕੇਸ ਦੇ ਵਿੱਚ ਕੋਰਟ ਨੇ ਉਹਨੂੰ ਸਜ਼ਾ ਕੀਤੀ ਸੀ 20 ਸਾਲੀ ਵਿਦਆਊਟ ਰਿਮਿਸ਼ਨਸ। ਪਿਛਲਾ ਜਿਹੜਾ CrPC section 432 ਤੇ ਹੁਣ ਸੈਕਸ਼ਨ 473 ਹੈ, ਪਾਵਰ ਹੈ ਸਰਕਾਰ ਕੋਲ ਮਾਫ ਕਰਨ ਦੀ। ਜਿੱਥੇ ਕੋਰਟ ਨੇ ਕਹਿ ਦਿੱਤਾ ਕਿ 20 ਸਾਲੀ ਵਿਦਆਊਟ ਰਿਮਿਸ਼ਨ, ਇਹਦਾ ਮਤਲਬ ਉਹਦੇ ਵਿੱਚ, ਕਿਉਂਕਿ ਜਿੱਥੇ ਲਾਈਫ ਇੰਪ੍ਰਿਜ਼ਨਮੈਂਟ ਹੈ, ਸਰਕਾਰ ਉਹਨੂੰ ਮਾਫ ਕਰ ਸਕਦੀ ਹੈ ਪਰ 14 ਸਾਲ ਤੋਂ ਬਾਅਦ। ਗੋਪਾਲ ਵਿਨਾਇਕ ਗੋਡਸੇ ਦੇ ਕੇਸ 'ਚ supreme court ਨੇ ਇਹ ਗੱਲ ਕਲੈਰੀਫਾਈ ਕਰਤੀ ਸੀ ਵੀ ਉਮਰ ਕੈਦ ਮਤਲਬ ਜਿੰਨੀ ਦੇਰ ਨੈਚੁਰਲੀ ਬੰਦਾ ਦੀ ਡੈਥ ਨਹੀਂ ਹੁੰਦੀ। ਸੁਣੋ ਸੁਣੋ, ਮੈਂ ਕਮਿੰਗ ਨਹੀਂ, it is not, ਮਤਲਬ for the remaining life, imprisonment for life ਮਤਲਬ ਉਹਦੀ ਨੈਚੁਰਲ ਲਾਈਫ।
ਉਹਨੂੰ ਟਿਲ ਡੈਥ ਕਹੀਦਾ ਹੈ।
ਗਵਰਨਮੈਂਟ ਇਹਨੂੰ ਕਿਸੇ ਵੀ ਟਾਈਮ ਕਮਿਊਟ ਕਰ ਸਕਦੀ ਹੈ ਜੇ ਮਤਲਬ ਚਾਹੇ ਗਵਰਨਮੈਂਟ। ਗਵਰਨਮੈਂਟ ਕੋਲ ਤਾਂ ਪਾਵਰ ਹੈਗੀ ਹੈ। ਜੇ ਉਸ ਜੱਜਮੈਂਟ ਜੋ ਇਹਨਾਂ ਦੇ ਅਗੇਂਸਟ ਹੈ, ਜੇ ਉਹਦੇ ਵਿੱਚ ਕੋਈ ਪਾਰਟਿਕੂਲਰ ਟਾਈਮ ਪਾਇਆ ਹੋਇਆ, 20 ਸਾਲ ਪਾਏ ਆ, 25 ਸਾਲ ਪਾਏ ਆ ਜਾਂ ਟਿਲ ਡੈਥ ਪਾਇਆ, ਉਹ ਮੈਂ ਦੇਖ ਕੇ ਕਰ ਸਕਦਾ। ਮੈਂ ਜਨਰਲ ਤੁਹਾਡੇ ਨਾਲ ਗੱਲ ਕਰ ਰਿਹਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਬੀਤੇ ਕੱਲ supreme court ਦੀ ਇੱਕ ਜੱਜਮੈਂਟ ਆਈ, ਇੱਕ ਫੈਸਲਾ ਆਇਆ। ਉਸ ਜੱਜਮੈਂਟ ਦੇ ਮੁਤਾਬਿਕ ਜਿਹੜੇ ਲੋਕ ਜਾਂ ਜਿਹੜੇ ਕੈਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਕਰਨ ਦੇ ਬਾਬਤ ਹੈ। ਖੈਰ, ਇੱਕ ਕੇਸ ਦੀ ਸੁਣਵਾਈ ਹੋ ਰਹੀ ਸੀ। ਉਸ ਕੇਸ ਦੇ ਵਿੱਚ supreme court ਨੇ ਕਿਹਾ ਕਿ ਜਿਹੜੇ ਲੋਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹ ਹਾਲੇ ਤੱਕ ਵੀ ਜੇਲ੍ਹਾਂ ਦੇ ਅੰਦਰ ਕਿਉਂ ਆ? ਇੱਕ ਕੇਸ ਦੇ ਵਿੱਚ ਜਦੋਂ ਇਹ ਸੁਣਵਾਈ ਹੋਈ ਹੈ ਔਰ ਜਦੋਂ ਇਹ ਸਾਰੀ ਗੱਲਬਾਤ ਪਹੁੰਚਦੀ ਹੈ ਸਭ ਲੋਕਾਂ ਤੱਕ, ਤਾਂ ਪੰਜਾਬ ਦੇ ਵਿੱਚ ਇਸ ਨੂੰ ਬਹੁਤ ਪੋਜ਼ਿਟਿਵ ਨਜ਼ਰਾਨੇ ਦੇ ਨਾਲ ਦੇਖਿਆ ਜਾਣ ਲੱਗਾ, ਕਿਉਂਕਿ ਵੱਡੀ ਇੱਕ ਮੰਗ ਪੰਜਾਬ ਦੇ ਸੰਦਰਭ ਦੇ ਅੰਦਰ ਵੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕਦੋਂ ਕੀਤਾ ਜਾਣਾ। ਉਹ ਮੰਗ ਹੈ ਜਿਸ ਦੇ ਆਲੇ ਦੁਆਲੇ ਪੰਥਕ ਸਿਆਸਤ ਘੁੰਮਦੀ ਹੈ ਔਰ ਉਹ ਮੰਗ ਹੈ ਜਿਸ ਦੀ ਬਾਬਤ ਵੱਡੇ ਵੱਡੇ ਮੋਰਚੇ ਵੀ ਲੱਗਦੇ ਰਹੇ। ਕੀ ਇਸ ਜੱਜਮੈਂਟ ਦੇ ਜ਼ਰੀਏ ਕੀ ਉਹਨਾਂ ਬੰਦੀ ਸਿੰਘਾਂ ਨੂੰ ਕੋਈ ਫਾਇਦਾ ਪਹੁੰਚਣ ਵਾਲਾ ਹੈ ਜਾਂ ਨਹੀਂ ਪਹੁੰਚਣ ਵਾਲਾ, ਕਿੰਨਾ ਕੁ ਫਰਕ ਹੈ, ਕਿਸ ਤਰ੍ਹਾਂ ਦੀ ਇਹ ਜੱਜਮੈਂਟ ਹੈ, ਇਸ ਨੂੰ ਲੀਗਲ ਪੱਖ ਤੋਂ ਸਮਝਣ ਦੇ ਲਈ ਮੇਰੇ ਨਾਲ supreme court ਦੇ ਐਡਵੋਕੇਟ ਚਰਨਪਾਲ ਸਿੰਘ ਬਾਗੜੀ ਸਾਹਿਬ ਆ। ਬਾਗੜੀ ਸਾਹਿਬ, ਜੱਜਮੈਂਟ ਤਾਂ ਆ ਗਈ, ਜੱਜਮੈਂਟ ਤੁਸੀਂ ਜ਼ਾਹਿਰ ਜਿਹੀ ਗੱਲ ਹੈ ਕਿ ਪੜ੍ਹ ਲਈ ਹੈ। ਇਹ ਜੱਜਮੈਂਟ ਕਿੰਨੀ ਕੁ ਕਲੀਅਰ ਹੈ ਔਰ ਇਸ ਜੱਜਮੈਂਟ ਦੇ ਮੁਤਾਬਿਕ ਕੀ ਕੁਝ ਫਾਇਦੇ ਉਹਨਾਂ ਕੈਦੀਆਂ ਨੂੰ ਮਿਲਣ ਵਾਲੇ?
ਜੀ, ਮੈਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਇਹ ਜੱਜਮੈਂਟ ਜਿਹੜੀ ਹੈ, ਇਹ ਸੁਖਦੇਵ ਜਾਦਵ, ਸੁਖਦੇਵ ਪਹਿਲਵਾਨ ਦਾ ਕੇਸ ਹੋਇਆ ਸੀ 2002 ਚ, ਜਿਹ 'ਚ ਨਿਤੀਸ਼ ਕਟਾਰੀਆ ਮਰਡਰ ਕੇਸ ਦੇ ਵਿੱਚ ਕੋਰਟ ਨੇ ਉਹਨੂੰ ਸਜ਼ਾ ਕੀਤੀ ਸੀ 20 ਸਾਲੀ ਵਿਦਆਊਟ ਰਿਮਿਸ਼ਨਸ। ਹੁਣ ਇਹ ਦੋ ਚੀਜ਼ਾਂ ਇੱਥੇ ਕਲੀਅਰ ਕਰ ਦਿੰਦਾ ਮੈਂ। ਰਿਮਿਸ਼ਨ ਦੀ ਪਾਵਰ ਹੁੰਦੀ ਹੈ ਸਰਕਾਰ ਕੋਲ। ਸਰਕਾਰ ਕਿਸੇ ਦੀ ਸਜ਼ਾ ਮਾਫ ਕਰ ਸਕਦੀ ਹੈ। ਪਿਛਲਾ ਜਿਹੜਾ CrPC section 432 ਤੇ ਹੁਣ ਸੈਕਸ਼ਨ 473 ਹੈ, ਪਾਵਰ ਹੈ ਸਰਕਾਰ ਕੋਲ ਮਾਫ ਕਰਨ ਦੀ। ਬਟ ਜਿੱਥੇ ਕੋਰਟ ਨੇ ਕਹਿ ਤਾ ਕਿ 20 ਸਾਲੀ ਵਿਦਆਊਟ ਰਿਮਿਸ਼ਨ, ਇਹਦਾ ਮਤਲਬ ਉਹਦੇ ਵਿੱਚ, ਕਿਉਂਕਿ ਜਿੱਥੇ ਲਾਈਫ ਇੰਪ੍ਰਿਜ਼ਨਮੈਂਟ ਹੈ, ਸਰਕਾਰ ਉਹਨੂੰ ਮਾਫ ਕਰ ਸਕਦੀ ਹੈ ਪਰ 14 ਸਾਲ ਤੋਂ ਬਾਅਦ, ਕਿਉਂਕਿ ਪਹਿਲਾਂ 14 ਸਾਲ ਮੈਂਡੇਟਰੀ ਹੈ।
14 ਸਾਲ ਰਿਮਿਸ਼ਨ ਨਹੀਂ ਹੋਣੀ,
ਯੈਸ, 475 ਨੇ ਇਹ ਕਲੈਰੀਫਾਈ ਕਰਤਾ ਕਿ ਵੀ 14 ਸਾਲ ਤੋਂ ਪਹਿਲਾਂ ਨਹੀਂ ਬੰਦਾ ਛੱਡਿਆ ਜਾਂਦਾ, ਵੀ ਤੁਸੀਂ ਮਾਫੀਆਂ ਦੇ ਸਕਦੇ ਹੋ, ਬਟ ਜੇ ਉਹ ਪਹਿਲਾਂ ਵੀ ਉਹਨੂੰ ਤੁਸੀਂ 14 ਸਾਲ ਲਈ ਆਪਾਂ ਮੰਨ ਕਰੀਏ, ਕੱਟਣੀ ਪਊਗੀ।
14 ਸਾਲ ਕੱਟਣੀ ਹੀ ਪੈਣੀ ਹੈ।
ਬਟ ਜੇ ਕੋਰਟ ਨੇ ਹੁਣ ਕਿਹਾ ਕਿ ਵੀ ਜੇ 20 ਸਾਲੀ ਵਿਦਆਊਟ ਰਿਮਿਸ਼ਨ ਸੀਗੀ, ਤੁਸੀਂ ਮਾਫ ਤਾਂ ਕਰ ਹੀ ਨਹੀਂ ਸਕਦੇ ਜਦੋਂ ਕੋਰਟ ਨੇ ਕਹਿਤਾ। ਪਾਵਰ ਕੋਰਟ ਦੀ ਵੱਡੀ ਹੈ, ਜਿਹੜੀ ਐਗਜ਼ੈਕਟਿਵ ਦੀ ਪਾਵਰ ਆ, ਸਰਕਾਰ ਦੀ ਪਾਵਰ ਆ, ਉਹ ਤੋਂ ਥੱਲੇ ਹੈ। ਕੋਰਟ ਨੇ ਕਹਿਤਾ 20 ਸਾਲੀ ਵਿਦਆਊਟ ਰਿਮਿਸ਼ਨ, ਉਹਦੀ 9 ਮਾਰਚ 2025 ਨੂੰ 20 ਸਾਲ ਪੂਰੇ ਹੋ ਗਏ ਉਹਦੇ। ਉਹ ਬੰਦਾ ਅੰਦਰ ਬੈਠਾ ਹੋਇਆ ਔਰ ਉਹਨੂੰ ਫਰਲੋ ਤੇ ਬਾਹਰ ਸੀ, ਉਹ ਛੁੱਟੀ ਤੇ, ਤੇ ਕੋਰਟ ਦੇ ਅੱਗੇ ਆਇਆ ਉਹ supreme court. Supreme court ਨੂੰ ਇਹਨਾਂ ਸਰਕਾਰ ਕਹਿੰਦੀ ਦਿੱਲੀ, it's a matter of NCR, Delhi the matter ਹੈ ਕਿ ਜੀ ਜਿਹੜੀ ਸੈਂਟੈਂਸ ਰਿਵਿਊ ਬੋਰਡ ਹੈ ਨਾ, ਕਿਉਂਕਿ ਲਾਈਫ ਇੰਪ੍ਰਿਜ਼ਨਮੈਂਟ ਵਰਡ ਯੂਜ਼ ਕੀਤਾ ਹੋਇਆ ਵੀ ਲਾਈਫ ਇੰਪ੍ਰਿਜ਼ਨਮੈਂਟ ਜਿੰਨੀ ਦੇਰ ਤੱਕ ਨੈਚੁਰਲ ਲਾਈਫ ਉਹਦੀ ਪੂਰੀ ਨਹੀਂ ਹੁੰਦੀ, ਉਨੀ ਦੇਰ ਅੰਦਰ ਰਹੂਗਾ, ਜਾਂ ਉਹਨੂੰ ਜਿੰਨੀ ਦੇਰ ਅਸੀਂ ਰਿਮਿਸ਼ਨਸ ਨਹੀਂ ਕਰਦੇ। Supreme Court ਕਹਿੰਦੀ, "What is this? You can't do like this." ਇਹ ਸੈਕਸ਼ਨ ਕੱਲਾ 21 ਦੀ ਵਾਇਲੇਸ਼ਨ ਨਹੀਂ, ਸੈਕਸ਼ਨ 19 ਦੀ ਵੀ ਵਾਇਲੇਸ਼ਨ ਹੈ ਜਿਨ੍ਹਾਂ ਕੇਸਾਂ ਦੇ ਵਿੱਚ, ਕਿਉਂਕਿ ਇਹ ਗੱਲ supreme court ਨੇ ਕਲੈਰੀਫਾਈ ਕਰਤੀ ਸੀ, ਕਨਸਟੀਟਿਊਸ਼ਨਲ ਬੈਂਚ ਨੇ ਸਵਾਮੀ ਸ਼ਰਧਾਨੰਦਾ ਕੇਸ ਦੇ ਵਿੱਚ, ਕਿ ਵੀ ਕੋਰਟ 25 ਸਾਲ, 30 ਸਾਲ, 35 ਸਾਲ ਸਜ਼ਾ ਦੇ ਸਕਦੀ ਹੈ ਤੇ ਜੇ ਉਹ 35 ਸਾਲ ਪੂਰੀ ਹੋ ਗਈ, ਉਹ ਤੋਂ ਬਾਅਦ ਸਰਕਾਰ ਦੀ ਲੋੜ ਨਹੀਂ ਰਿਮਿਸ਼ਨ ਕਰਨ ਦੀ, ਉਹਨੂੰ ਬਾਹਰ ਕੱਢੋ।
ਹਾਂ, ਬਾਹਰ ਕੱਢੋ।
ਇਸੇ ਜੱਜਮੈਂਟ ਦੇ ਵਿੱਚ ਕੋਰਟ ਨੇ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਉਹਨੂੰ ਵੀ ਝਾੜ ਪਾਈ ਔਰ ਕੋਰਟ ਨੇ ਸਾਰੇ ਹੋਮ ਸੈਕਟਰੀਜ਼ ਨੂੰ ਡਾਇਰੈਕਸ਼ਨਸ ਕਰਤੀਆਂ ਕਿ ਜਿੱਥੇ ਜਿੱਥੇ ਜਿਹੜੀ ਸਜ਼ਾ ਹੈ, ਉਹ ਕੋਰਟ ਨੇ ਲਿਖ ਕੇ ਦਿੱਤੀ ਹੋਈ ਆ ਵੀ 20 ਸਾਲੀ ਹੈ ਜਾਂ 25 ਸਾਲੀ ਯਾਰ, ਉਹ ਬੰਦਿਆਂ ਨੇ ਪੂਰੀ ਕਰ ਲਈ, ਉਹ 'ਚ ਕੋਈ ਰਿਮਿਸ਼ਨ ਦੀ ਲੋੜ ਨਹੀਂ, ਸਰਕਾਰ ਤੋਂ ਕੋਈ ਮਾਫੀ ਮੰਗਣ ਦੀ ਲੋੜ ਨਹੀਂ, ਉਹਨਾਂ ਨੂੰ ਬਾਹਰ ਕੱਢੋ।
ਜਿੱਥੇ ਇੰਪ੍ਰਿਜ਼ਨਮੈਂਟ ਫਾਰ ਲਾਈਫ ਹੈ, ਹੁਣ ਕੁਐਸਚਨ ਦੂਜਾ ਰਾਈਜ਼ ਹੁੰਦਾ ਜਿਹੜਾ ਹਰ ਇੱਕ ਦੇ ਦਿਮਾਗ 'ਚ ਆਉਂਦਾ ਹੋਣਾ ਵੀ ਜਿਹਨੂੰ ਉਮਰ ਕੈਦ ਹੋਈ ਹੋਈ ਹੈ, ਕੀ ਉਹ ਬਾਹਰ ਆਉਣਗੇ? ਆਨਸਰ ਨੋ ਦੇ ਵਿੱਚ ਹੈ। ਰੀਜ਼ਨ ਕੀ ਹੈ? ਉਹ 14 ਸਾਲ ਮਗਰੋਂ ਵੀ ਬਾਹਰ ਆ ਸਕਦੇ ਆ, ਕਿਉਂਕਿ ਉਹਦੇ ਵਿੱਚ 473 ਦੇ ਵਿੱਚ ਸਰਕਾਰ ਨੂੰ ਮਾਫੀ ਦੇਣੀ ਪਊਗੀ।
ਬਿਲਕੁਲ, ਉਹਦੇ ਚ ਰਿਮਿਸ਼ਨ ਆਊਗਾ।
ਉਹ ਰਿਮਿਸ਼ਨ ਉਹ 14 ਸਾਲ ਮਗਰੋਂ ਦੇ ਸਕਦੀ ਹੈ। ਇਹ ਕੇਸ ਉਹ ਤੋਂ ਵੀ ਟੇਢਾ ਸੀ। ਇਹ 'ਚ ਤਾਂ ਕੋਰਟ ਨੇ ਲਿਖਤਾ ਸੀ ਕਿ ਵੀ 20 ਸਾਲ ਵਿਦਆਊਟ ਰਿਮਿਸ਼ਨ ਉਹਨੂੰ ਕੱਟਣੇ ਪੈਣਗੇ। ਉਹਨੇ 20 ਸਾਲ ਕੱਟੇ। ਜਦੋਂ 20 ਸਾਲ ਉਹਦੇ ਪੂਰੇ ਹੋ ਗਏ ਤਾਂ ਕੋਰਟ ਨੇ ਕਿਹਾ ਉਹਨੂੰ ਅੰਦਰ ਰੱਖ ਨਹੀਂ ਸਕਦੇ ਇੱਕ ਦਿਨ ਵੀ ਤੁਸੀਂ। ਜਿਹੜੇ ਬੰਦਿਆਂ ਦੀ ਉਮਰ ਕੈਦ ਆ, ਸਿੰਪਲ ਲਿਖਿਆ ਹੋਇਆ, ਔਰ ਉਹ 14 ਸਾਲ ਤੋਂ ਬਾਅਦ ਜਿਹੜੀ ਸਰਕਾਰ ਆ ਉਹਨੂੰ ਛੱਡ ਸਕਦੀ ਹੈ। ਜਿਹੜਾ ਇਹਦੇ ਵਿੱਚ ਜਨਰਲ ਡਾਇਰੈਕਸ਼ਨਸ ਵੀ ਕਰੀਆਂ ਕੋਰਟ ਨੇ, ਉਹ 'ਚ ਇਹ ਗੱਲ ਵੀ ਨਾਲ ਲਿਖੀ ਹੈ ਕਿ ਉਹ ਬੰਦਾ ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ ਤਾਂ ਜਿਹੜੇ ਹੋਮ
ਹਾਂ, ਜੇ ਮੰਨ ਲਓ ਇੱਕ ਤੋਂ ਵੱਧ ਪਰਚੇ ਆ ਤੇ ਜਾਂ ਉਹ ਤੋਂ ਪੁੱਛਗਿੱਛ ਬਾਕੀ ਹੈ,
ਹਾਂ ਨਹੀਂ, ਜੇ ਹੋਰ ਪਰਚੇ 'ਚ ਬੇਲ ਹੈ ਤਾਂ ਬਾਹਰ ਆਊਗਾ ਹੀ ਆਊਗਾ ਨਾ। ਸਪੋਜ਼ ਚਾਰ ਪਰਚੇ ਹੋਏ ਹੋਏ ਨੇ ਬੰਦੇ ਤੇ, ਇੱਕ 'ਚ ਉਮਰ ਕੈਦ ਹੋਈ ਹੋਈ ਹੈ 20 ਸਾਲੀ ਤੇ ਜਿਵੇਂ ਇਹ 'ਚ ਹੋਈ ਹੋਈ ਹੈ, ਬਾਕੀਆਂ 'ਚ ਪਰਚੇ ਹੋਏ ਹੋਏ ਪਰ ਬੇਲ ਹੋਈ ਹੋਈ ਹੈ, ਤਾਂ ਵੀ ਬਾਹਰ ਆਊਗਾ।
ਤਾਂ ਵੀ ਬਾਹਰ।
ਪਰਚੇ ਇਕੱਲੇ ਨਹੀਂ, if it is not required to be detained in the custody ਤਾਂ ਵੀ ਬਾਹਰ ਆਉਣਾ ਬਣਦਾ ਉਹਦਾ।
ਹਾਂ,
ਇਹ ਕਲੈਰੀਫਾਈ supreme court ਨੇ ਇਹਦੇ ਬੜੇ ਕਲੀਅਰਲੀ ਕੀਤਾ ਹੈ ਜੀ।
ਅੱਛਾ, ਇਹਦੇ ਵਿੱਚ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ, ਕੋਈ ਅਜਿਹੇ ਕੇਸ ਧਿਆਨ 'ਚ ਹੈ ਤੁਹਾਡੇ, ਬੰਦੀ ਸਿੰਘਾਂ ਦੇ ਕੇਸ ਕੁਝ ਤੁਹਾਡੇ ਧਿਆਨ 'ਚ ਹੋਣ ਕਿ ਇਸ ਜੱਜਮੈਂਟ ਦੇ ਨਾਲ ਕਿਸ ਦਾ ਮੇਲ ਖਾ ਰਿਹਾ, ਜਾਂ ਜਿਵੇਂ ਸਭ ਤੋਂ ਵੱਡਾ ਕੇਸ ਹੈ ਜਗਤਾਰ ਸਿੰਘ ਹਵਾਰਾ ਹੋਰਾਂ ਦਾ ਕੇਸ ਹੈ, ਇੱਕ ਕੇਸ ਪੈਂਡਿੰਗ ਰੱਖਿਆ ਸੀ, ਉਹਦੇ ਵਿੱਚੋਂ ਬਰੀ ਹੋ ਗਏ, ਕਈ ਕੇਸਾਂ ਦੇ ਵਿੱਚੋਂ ਬਰੀ ਵੀ ਦਿਖਾਈ ਜਾ ਰਿਹਾ, ਔਰ ਹੋਰ ਵੀ ਬਹੁਤ ਸਾਰੇ ਬੰਦੀ ਸਿੰਘ ਨੇ ਜਿਹੜੇ ਇਸ ਵੇਲੇ ਅੰਦਰ ਬੈਠੇ ਹੋਏ ਨੇ, ਉਹਨਾਂ ਨੂੰ ਇਸ ਦਾ ਕਿੰਨਾ ਕੁ ਫਾਇਦਾ ਮਿਲਣ ਵਾਲਾ?
ਜੀ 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 ਡੈਫੀਨੇਟਲੀ, ਯੈਸ। ਦੇਖੋ, as far as my knowledge is concerned, ਜਿਹੜਾ ਜਗਤਾਰ ਸਿੰਘ ਹਵਾਰਾ ਜੀ ਦਾ ਮੈਟਰ ਹੈ, it is sub judice before the Supreme Court. ਉਹਨਾਂ ਦੀ ਅਪੀਲ ਐਸਐਲਪੀ ਪੈਂਡਿੰਗ ਪਈ ਹੋਈ ਹੈ ਹਾਲੇ, ਔਰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੋਈ ਹੈ, ਉਮਰ ਕੈਦ ਹੋਈ ਹੋਈ ਹੈ। ਉਮਰ ਕੈਦ ਮਤਲਬ ਉਮਰ ਕੈਦ। ਗੋਪਾਲ ਵਿਨਾਇਕ ਗੋਡਸੇ ਦੇ ਕੇਸ 'ਚ supreme court ਨੇ ਇਹ ਗੱਲ ਕਲੈਰੀਫਾਈ ਕਰਤੀ ਸੀ ਵੀ ਉਮਰ ਕੈਦ ਮਤਲਬ ਜਿੰਨੀ ਦੇਰ ਨੈਚੁਰਲੀ ਬੰਦਾ ਦੀ ਡੈਥ ਨਹੀਂ ਹੁੰਦੀ। ਸੁਣੋ ਸੁਣੋ, ਮੈਂ
ਉਹਨੂੰ ਟਿਲ ਡੈਥ ਕਹਿੰਦਾ, ਟਿਲ ਡੈਥ
ਨਹੀਂ, it is not, ਮਤਲਬ for the remaining life. Imprisonment for life ਮਤਲਬ ਉਹਦੀ ਨੈਚੁਰਲ ਲਾਈਫ, ਨੈਚੁਰਲ ਲਾਈਫ ਤੱਕ ਉਹ ਅੰਦਰ ਰਹੇਗਾ, ਸਬਜੈਕਟ ਟੂ ਰਿਮਿਸ਼ਨਸ।
ਨੈਚੁਰਲ ਲਾਈਫ, ਠੀਕ ਹੈ।
ਰਿਮਿਸ਼ਨ ਕਿਹੜੀਆਂ? 473 ਦੇ ਵਿੱਚ ਸਰਕਾਰ ਮਾਫ ਕਰ ਸਕਦੀ ਹੈ। ਹੁਣ ਇਹ ਕੇਸ ਜਦੋਂ ਮੈਂ ਤੁਹਾਨੂੰ ਸ਼ਾਇਦ ਇਹ ਇਸ ਐਗਜ਼ਾਮਪਲ ਨਾਲ ਕਲੈਰੀਫਾਈ ਹੋ ਜੇ, ਰਾਜੀਵ ਗਾਂਧੀ ਅਸੈਸੀਨੇਸ਼ਨ ਕੇਸ ਦੇ ਵਿੱਚ 1991 ਚ ਅਸੈਸੀਨੇਸ਼ਨ ਹੁੰਦਾ, 1998 ਚ ਟਾਡਾ ਕੋਰਟ 7 ਬੰਦਿਆਂ ਨੂੰ ਡੈਥ ਇੰਪ੍ਰਿਜ਼ਨਮੈਂਟ ਦਿੰਦੀ ਹੈ, ਡੈਥ ਤੇ ਲਾਈਫ ਇੰਪ੍ਰਿਜ਼ਨਮੈਂਟ ਦਿੰਦੀ ਹੈ। ਤੇ 2000 ਸਨ 2000 ਚ ਨਾਲਿਨੀ ਦੀ ਜਿਹੜੀ ਡੈਥ ਦੀ ਸਜ਼ਾ ਸੀ, ਮੌਤ ਦੀ ਸਜ਼ਾ ਸੀ, ਤਾਮਿਲਨਾਡੂ ਦੇ ਗਵਰਨਰ ਨੇ ਉਹਨੂੰ ਰਿਡਿਊਸ ਕਰਕੇ ਲਾਈਫ ਇੰਪ੍ਰਿਜ਼ਨਮੈਂਟ ਕਰਤਾ।
ਔਰ ਉਹਦੇ ਵਿੱਚ ਕੀ ਹੁੰਦਾ ਹੈ, ਲਾਈਫ ਇੰਪ੍ਰਿਜ਼ਨਮੈਂਟ ਤਾਂ ਗੋਪਾਲ ਵਿਨਾਇਕ ਗੋਡਸੇ ਕੇਸ ਦੇ ਮਤਲਬ ਪੂਰੀ ਆਰਡੀਨਰਲੀ ਪੂਰੀ ਉਹਦੇ 'ਚ ਜਾਊਗੀ। 2014 ਦੇ ਵਿੱਚ ਤਾਮਿਲਨਾਡੂ ਗਵਰਨਮੈਂਟ ਨੇ 432 ਦੇ ਵਿੱਚ ਉਹਦੀ ਸੈਂਟੈਂਸ ਨੂੰ ਮਾਫੀ ਕਰਨ ਵਾਸਤੇ ਗਵਰਨਮੈਂਟ ਦੀ ਪਰਮਿਸ਼ਨ ਸੌਟ ਕੀਤੀ। ਉਹ supreme court ਪਹੁੰਚਿਆ ਮੁੱਦਾ।
ਹੂੰ
supreme court ਨੇ ਪਰਾਰੀਵਾਲਨ ਕੇਸ ਦੇ ਵਿੱਚ 2022 ਦੇ ਵਿੱਚ, ਕਿਉਂਕਿ ਗਵਰਨਰ ਕੋਲ ਪਾਰਡਨ ਕਰਨ ਦਾ ਪ੍ਰੈਰੋਗੇਟਿਵ ਹੈ, ਗਵਰਨਰ ਤੇ ਪ੍ਰੈਜ਼ੀਡੈਂਟ, 62 ਤੇ 161 ਦੇ ਵਿੱਚ ਉਹਨੇ ਡਿਲੇ ਕਰਤੀ।
ਠੀਕ ਹੈ,
ਹੁਣ ਜਿੱਦਾਂ ਡਿਲੇ ਰਾਜੋਆਣਾ ਕੇਸ ਵਿੱਚ ਕਮਿਊਟ ਕਰਨ ਵਾਸਤੇ ਜਿਹੜੀ ਪਈ ਹੈ, ਡਿਲੇ ਹੋਈ ਹੈ, supreme court ਦੇ ਫੁੱਲ ਬੈਂਚ ਨੇ ਆਰਟੀਕਲ 142 ਦੇ ਵਿੱਚ ਪਰਾਰੀਵਾਲਨ ਕੇਸ ਦੇ ਵਿੱਚ, ਕਿਉਂਕਿ ਉਹਨੂੰ 30 ਸਾਲ ਹੋ ਗਏ ਸੀ, ਉਹਨਾਂ ਦਾ ਗੁੱਡ ਕੰਡਕਟ ਸੀ ਜੇਲ੍ਹ ਦੇ ਵਿੱਚ, ਉਹਨਾਂ ਨੂੰ ਬਰੀ ਕਰਿਆ, ਉਹਨਾਂ ਦੀ ਮਾਫੀ ਛੱਡਤਾ ਵੀ 30 ਸਾਲ ਇਹਨਾਂ ਨੂੰ ਅੰਦਰ ਹੋ ਗਏ, ਗੁੱਡ ਕੰਡਕਟ ਹੈ। ਔਰ ਉਸ ਤੋਂ ਬਾਅਦ ਇੱਥੋਂ ਤੱਕ ਨਹੀਂ, ਨਵੰਬਰ 2022 ਚ supreme court ਨੇ ਆਰਟੀਕਲ 142 ਦੀਆਂ ਪਾਵਰਸ ਐਕਸਰਸਾਈਜ਼ ਕਰਦੇ ਹੋਏ ਜਿਹੜੇ ਹੋਰ ਪਿੱਛੇ 7 6 ਬਚਦੇ ਸੀਗੇ, ਉਹਨਾਂ ਨੂੰ ਵੀ ਰਿਲੀਜ਼ ਕਰਤਾ। ਹੁਣ ਕੁਐਸਚਨ ਤੁਸੀਂ ਮੈਨੂੰ ਕਰਿਆ ਸੀ ਰਿਗਾਰਡਿੰਗ ਟੂ ਭਾਈ ਜਗਤਾਰ ਸਿੰਘ ਹਵਾਰਾ। ਇਹਦਾ ਮਤਲਬ ਇਹ ਹੋਇਆ ਕਿ ਕਮਿਊਟ ਤੇ ਰਿਮਿਟ ਸੈਕਸ਼ਨ 473 ਦੇ ਵਿੱਚ ਐਪਰੋਪ੍ਰੀਏਟ ਗਵਰਨਮੈਂਟ ਕਰ ਸਕਦੀ ਹੈ।
ਕਰ ਸਕਦੇ।
ਜਦੋਂ ਇਹ ਕੇਸ ਵਿੱਚ ਜਿਹੜਾ ਅਸੈਸੀਨੇਸ਼ਨ ਕੇਸ 1991 ਦੇ ਵਿੱਚ ਰਾਜੀਵ ਗਾਂਧੀ ਵਾਲਾ ਹੋਇਆ ਸੀ, ਉਹਦੇ ਵਿੱਚ ਡੈਥ ਨੂੰ ਕਮਿਊਟ ਕਰਕੇ ਲਾਈਫ ਕਰਿਆ, ਲਾਈਫ ਤੋਂ ਬਾਅਦ ਕਮਿਊਟ, ਦੇਖੋ ਡੈਥ ਤੋਂ ਲਾਈਫ ਹੋਈ।
ਹਾਂ,
ਸੈਕਸ਼ਨ 474 BNSS ਦਾ ਕਹਿੰਦਾ ਕਿ ਜੇ ਇੱਕ ਇੱਕ ਵਾਰ ਕਮਿਊਟ ਹੋ ਗਈ ਨਾ, ਡੈਥ ਤੋਂ ਲਾਈਫ ਹੋ ਗਈ, ਤਾਂ 14 ਸਾਲਾਂ ਮਗਰੋਂ ਨਹੀਂ ਬੰਦਾ ਛੱਡਿਆ ਜਾ ਸਕਦਾ। 475 ਚ ਇਹ ਗੱਲ ਕਹਿਤੀ।
ਠੀਕ ਹੈ, ਫਿਰ ਮਿਸ਼ਨ ਨਹੀਂ।
475 ਤਾਂ 475 ਕਹਿੰਦਾ 14 ਸਾਲ ਮਗਰੋਂ ਰਿਮਿਟ ਕੀਤਾ ਜਾਂਦਾ। ਉਹ ਕਹਿੰਦਾ ਨਹੀਂ, ਇੱਕ ਵਾਰ ਮਾਫੀ ਮਿਲ ਗਈ, ਫੇਰ ਨਹੀਂ ਹੋ ਸਕਦਾ, ਛੱਡਤਾ 30 ਸਾਲ ਮਗਰੋਂ। So what I am saying, in that very case, ਇੱਕ ਪਾਰਟਿਕੂਲਰ ਕੇਸ ਤੁਸੀਂ ਬੰਦੀ ਸਿੰਘਾਂ ਦਾ ਮੇਰੇ ਤੋਂ ਪੁੱਛਿਆ, ਉਹਦੇ ਵਿੱਚ ਜਿੱਥੋਂ ਤੱਕ ਮੈਨੂੰ ਪਤਾ ਹੈ, ਇਹ ਮੈਟਰ ਸਬ ਜੁਡਾਈਸ ਹੈ supreme court ਦੇ ਅੱਗੇ। ਗਵਰਨਮੈਂਟ ਇਹਨੂੰ ਕਿਸੇ ਵੀ ਟਾਈਮ ਕਮਿਊਟ ਕਰ ਸਕਦੀ ਹੈ ਜੇ ਮਤਲਬ ਚਾਹੇ ਗਵਰਨਮੈਂਟ। ਗਵਰਨਮੈਂਟ ਕੋਲ ਤਾਂ ਪਾਵਰ ਹੈਗੀ ਹੈ।
ਇਹ judgement
If I'm let me clarify, ਜੇ ਉਸ ਜੱਜਮੈਂਟ ਜੋ ਇਹਨਾਂ ਦੇ ਅਗੇਂਸਟ ਹੈ, ਜੇ ਉਹਦੇ ਵਿੱਚ ਕੋਈ ਪਾਰਟਿਕੂਲਰ ਟਾਈਮ ਪਾਇਆ ਹੋਇਆ, 20 ਸਾਲ ਪਾਏ ਆ, 25 ਸਾਲ ਪਾਏ ਆ ਜਾਂ ਟਿਲ ਡੈਥ ਪਾਇਆ, ਉਹ ਮੈਂ ਦੇਖ ਕੇ ਕਰ ਸਕਦਾ। ਮੈਂ ਜਨਰਲ ਤੁਹਾਡੇ ਨਾਲ ਗੱਲ ਕਰਦਾ, ਕਿਉਂਕਿ ਇਹ ਜਿਹੜੀ ਜੱਜਮੈਂਟ ਹੈ ਕਲੈਰੀਫਾਈ ਕਰਦੀ ਹੈ। ਜੇ ਸਾਲ ਲਿਖ ਕੇ ਸਜ਼ਾ ਕਰੀ ਹੋਈ ਹੈ, ਜਿੰਨੇ ਸਾਲ ਹੋ ਗਏ, ਉਹਨੂੰ ਕੋਈ ਮਾਫੀ ਦੀ ਲੋੜ ਨਹੀਂ। ਪੰਜਾਬੀ ਭਾਸ਼ਾ 'ਚ ਇਹ ਕਰੀਏ ਆਪਾਂ, ਜੇ ਕੋਰਟ ਨੇ ਈਅਰ ਪਾ ਕੇ ਸਜ਼ਾ ਕਰਤੀ, ਸਾਲ ਪਾ ਕੇ, ਜਿਹੜੀ ਕਿ ਪਾਵਰ ਹਾਈ ਕੋਰਟ ਤੇ ਸੁਪਰੀਮ ਕੋਰਟ ਕੋਲੇ ਹੈ, ਹੋਰ ਕੋਰਟ ਨਹੀਂ ਕਰ ਸਕਦੀ ਕੋਈ, ਕਿਉਂਕਿ ਲਾਅ ਦੇ ਵਿੱਚ ਤਾਂ ਇਹ ਹੈ ਵੀ ਜਾਂ ਲਾਈਫ ਇੰਪ੍ਰਿਜ਼ਨਮੈਂਟ ਜਾਂ ਡੈਥ, ਪਰ ਪਾਵਰਾਂ ਦੇਤੀਆਂ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ। ਹੁੰਦਾ ਕੀ ਸੀ ਕਿ ਕਈ ਕੇਸਾਂ ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਕੋਰਟ ਕਰ ਦਿੰਦੀ ਸੀ, ਜਿਨ੍ਹਾਂ ਦੇ ਵੱਡੇ ਲਿੰਕ ਹੁੰਦੇ ਸੀ, ਉਹ ਸਰਕਾਰਾਂ ਕੋਲ ਪਾਵਰ ਸੀ, ਉਹ 14 ਸਾਲ ਵਾਂਗੂ ਛੱਡ ਦਿੰਦੇ ਸੀ। ਉਹ ਕਹਿੰਦੇ ਵੀ ਨਹੀਂ, ਜੇ ਸੀਰੀਅਸ ਆ, ਕੋਰਟਾਂ ਨੇ ਵੀ ਆਪਣਾ ਮਤਲਬ ਐਕਸਰਸਾਈਜ਼ ਕਰ ਲਈ ਪਾਵਰ ਵੀ ਨਹੀਂ, 20 ਸਾਲ ਤਾਂ ਇਹਦੇ ਕਟਾਣੇ ਹੀ ਕਟਾਣੇ ਆ, 25 ਕਟਾਣੇ ਆ। ਉਹਦੇ ਤੇ ਮੋਹਰ ਲਾਤੀ ਕਨਸਟੀਟਿਊਸ਼ਨਲ ਬੈਂਚ ਨੇ ਇਨ it's a Swami Shraddhananda case ਦੇ ਵਿੱਚ ਕਿ court, high court, supreme court time period ਦੱਸ ਕੇ ਸਜ਼ਾ ਕਰ ਸਕਦੀ ਹੈ। ਜਿੰਨੀ ਇਸ ਜੱਜਮੈਂਟ ਦਾ ਇਹ ਮਤਲਬ ਹੈ, ਜਿਹੜੇ ਜਿਹੜੇ ਕੇਸਾਂ ਦੇ ਵਿੱਚ ਸਜ਼ਾ ਦਾ ਟਾਈਮ ਪੀਰੀਅਡ 20 ਸਾਲ, 25 ਸਾਲ, 30 ਸਾਲ ਲਿਖਿਆ ਹੋਇਆ, life imprisonment up to 20 years without remission, ਜਿਵੇਂ ਇਹ ਕੇਸ 'ਚ ਸੀਗਾ, ਉਹ ਸਾਰੇ ਛੱਡੋ ਤੁਸੀਂ, ਜੇ ਉਹਨਾਂ ਨੇ ਪੂਰੀ ਸਜ਼ਾ ਕੱਟ ਲਈ ਉਸ ਅਕੋਰਡਿੰਗਲੀ। ਯੈਸ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਸ ਜੱਜਮੈਂਟ ਦਾ ਕਈ ਜਿਹੜੇ ਕੈਦੀ ਬੈਠੇ ਹੋਏ ਨੇ, ਉਹਦੇ ਵਿੱਚ ਠੀਕ ਹੈ ਬੰਦੀ ਸਿੰਘ ਵੀ ਹੋਣਗੇ, ਪਰ ਇਹ ਤੋਂ ਬਿਨਾਂ ਹੋਰ ਬਹੁਤ ਸਾਰੇ ਲੋਕ ਦੇਸ਼ ਭਰ ਦੇ ਵਿੱਚ ਜੇ ਹੋਣਗੇ ਜਿਨ੍ਹਾਂ ਨੂੰ ਇਸ ਜੱਜਮੈਂਟ ਦਾ ਆਉਣ ਵਾਲੇ ਟਾਈਮ ਦੇ ਵਿੱਚ ਲਾਹਾ ਮਿਲਣ ਵਾਲਾ ਹੈ, ਜਿਸ ਦੇ ਵਿੱਚ ਜਿਵੇਂ ਵਕੀਲ ਸਾਹਿਬ ਨੇ ਦੱਸਿਆ ਕਿ ਜਿਹੜਾ ਟਾਈਮ ਫਿਕਸ ਕੀਤਾ ਹੋਇਆ ਕਿ ਇੰਨੇ ਸਾਲ ਹੈ ਔਰ ਵਿਦਆਊਟ ਰਿਮਿਸ਼ਨ ਹੈ, ਉਹਦੇ ਵਿੱਚ ਗਵਰਨਮੈਂਟ ਦੀ ਕਿਸੇ ਇਨਵੋਲਵਮੈਂਟ ਦੀ ਜ਼ਰੂਰਤ ਨਹੀਂ ਹੈਗੀ। ਔਰ ਇਹ ਜੱਜਮੈਂਟ ਕਿਸ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ, ਖਾਸ ਤੌਰ ਤੇ ਜੇਕਰ ਪੰਜਾਬ ਦੇ ਸੰਦਰਭ ਦੇ ਅੰਦਰ ਗੱਲ ਕਰੀਏ ਤਾਂ ਬੰਦੀ ਸਿੰਘਾਂ ਦੇ ਕੰਮ ਆਉਂਦੀ ਹੈ, ਇਹ ਜੱਜਮੈਂਟ ਤੋਂ ਕਿੰਨਾ ਫਾਇਦਾ ਆਉਣ ਵਾਲੇ ਟਾਈਮ ਦੇ ਵਿੱਚ ਲਿਆ ਜਾਂਦਾ, ਇਹ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਮੋਹਾਲੀ।